Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਆਪਾਂ ਜਿਨ੍ਹਾਂ ਬੇਨਤੀਆਂ ਨੂੰ ਅੱਜ ਸਾਂਝੀਆਂ ਕਰਨਾ ਹੈ ਪਿਆਰਿਓ, ਉਹ ਬਹੁਤ ਚਿੰਤਾ ਦਾ ਵਿਸ਼ਾ ਹੈ ਤੇ ਇਸ ਵਿਸ਼ੇ ਨੂੰ ਆਪਾਂ ਜ਼ਰੂਰ ਕਿਤੇ ਨਾ ਕਿਤੇ ਸਮਝਣਾ ਹੈ। ਦੋ ਹਜ਼ਾਰ ਪੱਚੀ ਤੱਕ ਕੀ ਦੁਨੀਆ ਖਤਮ ਹੋ ਜਾਣੀ ਹੈ? ਜਿਹੜੇ ਹਿਸਾਬ ਦੇ ਨਾਲ ਅੱਜ ਦੇ ਮਾਹੌਲ ਬਣੇ ਹੋਏ ਨੇ, ਇਸ ਹਿਸਾਬ ਦੇ ਨਾਲ ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੇ ਆਪਾਂ ਅੱਜ ਵੇਖਦੇ ਹਾਂ ਪਿਆਰਿਓ, ਲਗਾਤਾਰ ਇਹਨਾਂ ਚੀਜ਼ਾਂ ਨੂੰ ਆਪਾਂ ਦੇਖ ਰਹੇ ਹਾਂ। ਪੰਜਾਬ ਦੀ ਹਾਲਤ ਜਿਹੜੀ ਹੈ ਉਹ ਅਕਸਰ ਹੀ ਤਰਸਯੋਗ ਹਾਲਤ ਬਣ ਚੁੱਕੀ ਹੈ। ਸੱਚਮੁੱਚ ਅੱਜ ਤਰਸ ਆਉਂਦਾ ਪੰਜਾਬ ਤੇ। ਆਪਾਂ ਕਦੇ ਕਹਿੰਦੇ ਸੀ ਕਿ ਇਹ ਜਿਹੜਾ ਪੰਜਾਬ ਹੈ ਇਹ ਗੁਰਾਂ ਦੇ ਨਾਂ ਤੇ ਵਸਦਾ ਹੈ। ਪਿਆਰਿਓ, ਇਹ ਜਿਹੜਾ ਪੰਜਾਬ ਹੈ ਇਹ ਗੁਰੂਆਂ ਪੀਰਾਂ ਦੀ ਵਸਾਈ ਹੋਈ ਧਰਤੀ ਤੇ ਚੱਲਦਾ ਹੈ। ਸਾਧ ਸੰਗਤ, ਪਰ ਅੱਜ ਇਸ ਪੰਜਾਬ ਨੂੰ ਵੇਖ ਕੇ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਉਹ ਚੀਜ਼ ਜਿਹੜੀ ਹੈ ਰਹਿ ਗਈ ਹੈ ਪਹਿਲਾਂ ਵਰਗੀ। ਸਾਧ ਸੰਗਤ, ਉਹ ਚੀਜ਼ ਜਿਹੜੀ ਹੈ ਪੰਜਾਬ ਦੇ ਵਿੱਚ ਨਹੀਂ ਹੈਗੀ। ਪੰਜਾਬ ਦੇ ਵਿੱਚ ਪਾਣੀ ਗੰਧਲਾ ਹੋ ਚੁੱਕਿਆ ਹੈ, ਦਰਖਤ ਕੱਟੇ ਜਾ ਚੁੱਕੇ ਨੇ ਤੇ ਹਾਲਾਂਕਿ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਮਨੁੱਖ ਹੈ ਤੇ ਮਨੁੱਖ ਨੇ ਇਹ ਸਾਰਾ ਕੰਮ ਕੀਤਾ ਹੈ। ਸਾਧ ਸੰਗਤ, ਇਹ ਗੱਲ ਜ਼ਰੂਰ ਯਾਦ ਰੱਖਿਓ ਵੀ ਮਨੁੱਖ ਨੇ ਜਿੰਨਾ ਘਾਣ ਕੀਤਾ, ਜਿੰਨੀ ਮਨੁੱਖ ਨੇ ਜਿਹੜੀ ਹੈ ਇਸ ਦੁਨੀਆ ਨੂੰ ਵੱਡੀ ਕਟੌਤੀ ਦਿੱਤੀ ਹੈ, ਉਹ ਮਨੁੱਖ ਨੇ ਦਿੱਤੀ ਹੈ। ਨਸ਼ੇ ਇੱਥੇ ਲੈ ਕੇ ਕੌਣ ਆਇਆ? ਮਨੁੱਖ ਹੀ ਲੈ ਕੇ ਆਇਆ ਨਾ। ਬਾਰਡਰਾਂ ਤੋਂ ਪਾਰ ਨਸ਼ੇ ਆਉਂਦੇ ਨੇ। ਹੁਣ ਤੁਸੀਂ ਆਪਾਂ ਹਰ ਵਾਰ ਇਲਜ਼ਾਮ ਲਾਉਂਦੇ ਆ ਵੀ ਉੱਧਰੋਂ ਇੰਨੀ ਹੀਰੋਇਨ ਆਈ, ਉੱਧਰੋਂ ਇੰਨਾ ਨਸ਼ਾ ਆ ਰਿਹਾ ਹੈ। ਜੇ ਸਾਡੇ ਵਾਲੇ ਖਰੀਦਦੇ ਨੇ, ਜੇ ਵਪਾਰ ਕਰਦੇ ਨੇ, ਤਾਂ ਹੀ ਉੱਧਰੋਂ ਭੇਜਦੇ ਨੇ। ਹੁਣ ਤੁਸੀਂ ਬਾਜ਼ਾਰ 'ਚ ਤੁਰੇ ਜਾਂਦੇ ਹੋ, ਕੋਈ ਤਾਂ ਤੁਹਾਨੂੰ ਧੱਕੇ ਨਾਲ ਕੋਈ ਚੀਜ਼ ਪਕੜਾ ਦੂ?
ਜਾਂ ਤੁਸੀਂ ਕਿਸੇ ਤੋਂ ਧੱਕੇ ਨਾਲ ਕੋਈ ਚੀਜ਼ ਖੋਹ ਲਓਗੇ, ਲੈ ਲਓਗੇ, ਜਾਂ ਤੁਹਾਨੂੰ ਕੋਈ ਚੀਜ਼ ਦੇ ਦੇ। ਜਰਾ ਸੋਚ ਕੇ ਵੇਖੋ ਵੀ ਜੇ ਉਧਰੋਂ ਨਸ਼ਾ ਸਾਡੇ ਵਾਲੇ ਖਰੀਦਦੇ ਨੇ ਜਾਂ ਸਾਡੇ ਵਾਲੇ ਜਿਹੜੇ ਨੇ ਉਧਰੋਂ ਨਸ਼ਾ ਲੈਂਦੇ ਨੇ ਤਾਂ ਉਧਰੋਂ ਭੇਜਿਆ ਜਾਂਦਾ। ਜੇ ਸਾਡੇ ਵਾਲੇ ਖਰੀਦਣ ਹੀ ਨਾ, ਵਪਾਰ ਕਰਨ ਹੀ ਨਾ, ਤੇ ਉਹਨਾਂ ਦੀ ਕੀ ਮਜਾਲ ਹੈ ਵੀ ਨਸ਼ਾ ਭੇਜ ਦੇਣਗੇ। ਸੋਚ ਕੇ ਵੇਖੋ ਖਾਂ। ਮੈਂ ਗੱਲ ਇੱਕ ਮਨੁੱਖ ਦੀ ਕਰ ਰਿਹਾ ਜਿਸ ਨੇ ਸੋਚਣਾ ਹੀ ਨਹੀਂ ਵੀ ਇਹ ਨਸ਼ਾ ਕਿਸੇ ਦਾ ਘਰ ਬਰਬਾਦ ਕਰੂਗਾ, ਮੇਰਾ ਵੇਚਿਆ ਹੋਇਆ ਨਸ਼ਾ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਦੂਗਾ। ਉਸ ਬੰਦੇ ਦੀ ਬੁੱਧੀ ਸਿਰਫ ਪੈਸੇ ਤੱਕ ਸੀਮਤ ਹੋ ਗਈ। ਤੇ ਯਾਦ ਰੱਖਿਓ ਵੀ ਉਹ ਬੰਦਾ ਇੱਕ ਸ਼ੈਤਾਨ ਹੈ, ਇੱਕ ਦੁਸ਼ਟ ਹੈ, ਬਹੁਤ ਵੱਡਾ ਦੁਸ਼ਟ ਹੈ। ਤੇ ਸਾਧ ਸੰਗਤ, ਤੇ ਯਾਦ ਰੱਖੋ ਵੀ ਉਹ ਬੰਦਾ ਇੱਕ ਆਪਣਾ ਘਰ ਵੀ ਤੇ ਨਾਲ ਦੂਜਿਆਂ ਦਾ ਘਰ ਵੀ ਖਰਾਬ ਕਰ ਰਿਹਾ, ਬਰਬਾਦ ਕਰ ਰਿਹਾ ਸਾਰਾ ਕੁਝ। ਇਹ ਉਹ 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 ਕਰ ਰਿਹਾ। ਇੱਕ ਮਨੁੱਖ ਨੇ ਹੀ ਨਸ਼ਾ ਇੱਥੇ ਲਿਆਂਦਾ। ਕੋਈ ਸਰਕਾਰੀ ਅਹੁਦੇ ਤੇ ਹੈ, ਕੋਈ ਇੱਥੇ ਕੋਈ ਵੀ ਜੱਜ ਬਣ ਕੇ ਬੈਠਾ ਹੈ ਜਾਂ ਕੋਈ ਵੀ ਕੁਝ ਵੀ ਕਰਕੇ ਬੈਠਾ ਹੈ। ਸਾਧ ਸੰਗਤ, ਇਹ ਗੱਲ ਜਰਾ ਸੋਚ ਕੇ ਵੇਖੋ, ਜਰਾ ਇਸ ਗੱਲ ਨੂੰ ਚਲਾ ਕੇ ਵੇਖੋ, ਮੰਨ ਕੇ ਦੇਖੋ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਸ ਤਰ੍ਹਾਂ ਬਣ ਚੁੱਕੀਆਂ ਨੇ, ਕਿਵੇਂ ਦੀਆਂ ਹੋ ਗਈਆਂ ਇਹ ਸਾਰੀਆਂ ਚੀਜ਼ਾਂ। ਜੇ ਦਰਖਤਾਂ ਨੂੰ ਕੱਟਿਆ ਗਿਆ, ਵੱਢਿਆ ਗਿਆ, ਇੱਕ ਮਨੁੱਖ ਨੇ ਕੱਟਿਆ, ਜ਼ਿੰਮੇਵਾਰ ਮਨੁੱਖ ਹੈ ਨਾ, ਦੁਨੀਆ ਨੂੰ ਕੁਰਾਹੇ ਪਾਉਣ ਵਾਲਾ ਮਨੁੱਖ ਹੈ। ਤੇ ਸਾਧ ਸੰਗਤ, ਅਸੀਂ ਦੋਸ਼ ਰੱਬ ਨੂੰ ਦਿੰਦੇ ਹਾਂ, ਪ੍ਰਕਿਰਤੀ ਨੂੰ ਦਿੰਦੇ ਹਾਂ, ਉਸ ਪਰਮਾਤਮਾ ਦਾ ਦੋਸ਼ ਕੱਢਦੇ ਹਾਂ। ਇੱਕ ਮਨੁੱਖ ਨੇ ਧਰਤੀ ਦਾ ਪਾਣੀ ਦੂਸ਼ਿਤ ਕੀਤਾ, ਚਾਹੇ ਉਹ ਫੈਕਟਰੀਆਂ ਦੇ ਮਾਲਕ ਨੇ ਜਾਂ ਕੋਈ ਵੀ ਹੈ। ਹਾਲਾਂਕਿ ਇੱਕ ਮਨੁੱਖ ਨੇ ਕੀਤਾ, ਕੋਈ ਬਾਹਰੋਂ ਤਾਂ ਨਹੀਂ ਆ ਗਿਆ, ਕੋਈ ਸ਼ੈਤਾਨ ਤਾਂ ਨਹੀਂ ਆ ਗਿਆ, ਕੋਈ ਹੋਰ ਤਾਂ ਨਹੀਂ ਆ ਗਿਆ। ਇਹ ਹਾਲਾਂਕਿ ਮਨੁੱਖ ਨੇ ਕੀਤਾ, ਮਨੁੱਖ ਹੀ ਇਸ ਦਾ ਜ਼ਿੰਮੇਵਾਰ ਹੈ। ਨਹਿਰਾਂ ਪੱਕੀਆਂ ਕਰ ਦਿੱਤੀਆਂ ਗਈਆਂ, ਸੇਮ ਖਤਮ ਹੋ ਗਈ, ਪਾਣੀ ਡੂੰਘੇ ਹੋ ਗਏ, ਪਾਣੀ ਚਲੇ ਗਏ, ਪਾਣੀ ਨਾ ਮਾਤਰ ਰਹਿ ਜਾਏਗਾ ਤੇ ਮਨੁੱਖ ਫਿਰ ਵੀ ਪਾਣੀ ਵੇਸਟ ਕਰਨੋਂ ਨਹੀਂ ਹਟ ਰਿਹਾ। ਤੇ ਕੋਈ ਕਿਸ ਤਰ੍ਹਾਂ ਕਰਦਾ ਹੈ, ਕੋਈ ਵਾਟਰ ਪੂਲ ਬਣਾ ਰਿਹਾ, ਕੋਈ ਕਿਸ ਤਰ੍ਹਾਂ, ਕੋਈ ਕਿਵੇਂ, ਕੋਈ ਕਿਵੇਂ, ਕੋਈ ਕਿਵੇਂ। ਤੇ ਯਾਦ ਰੱਖੋ, ਇਹਦਾ ਜ਼ਿੰਮੇਵਾਰ ਕੌਣ ਹੈ? ਇੱਕ ਮਨੁੱਖ ਹੀ ਹੈ ਨਾ ਜ਼ਿੰਮੇਵਾਰ। ਜਿਸ ਹਿਸਾਬ ਦੇ ਨਾਲ ਹਾਲਾਤ ਹੋ ਗਏ, ਦੋ ਹਜ਼ਾਰ ਚੌਵੀ ਚੱਲ ਰਿਹਾ ਹੈ, ਪੱਚੀ ਤੱਕ ਇਸ ਹਿਸਾਬ ਦੇ ਨਾਲ ਪਾਣੀ ਦਾ ਕਾਲ ਪੈ ਜੂ, ਦੁਨੀਆ ਖਤਮ ਹੋਣ ਦੇ ਕੰਢੇ ਹੋ ਜੂ, ਬਰਾਬਰ ਹੋ ਜੂ। ਇਹੀ ਸਰਕਾਰਾਂ ਤੁਹਾਨੂੰ ਪਾਣੀ ਵੇਚਿਆ ਕਰਨਗੀਆਂ, ਵਿਕਿਆ ਕਰੇਗਾ, ਬੋਤਲ ਬੋਤਲ ਵਿਕਿਆ ਕਰੇਗੀ। ਅੱਜ ਵੀ ਵੀਹ ਰੁਪਏ ਦੀ ਬੋਤਲ ਵਿਕਦੀ ਹੈ ਨਾ। ਇੱਕ ਬੰਦਾ ਆਇਆ, ਸਕੀਮ ਲੜਾਈ, ਉਹਨੇ ਸਾਡਾ ਹੀ ਪਾਣੀ ਸਾਨੂੰ ਬੋਤਲ 'ਚ ਪਾ ਕੇ ਵੀਹ ਰੁਪਏ ਦਾ ਵੇਚਣਾ ਸ਼ੁਰੂ ਕਰ ਦਿੱਤਾ। ਆਖੇ ਜੀ ਇਹ ਪਿਉਰੀਫਾਈ ਵਾਟਰ ਹੈ ਤੇ ਇਹ ਮਿਨਰਲ ਵਾਟਰ ਹੈ, ਸਾਨੂੰ ਇਹ ਕਹਿ ਕੇ ਵੇਚਣਾ ਸ਼ੁਰੂ ਕਰ ਦਿੱਤਾ। ਪਰ ਅਸੀਂ ਕਦੇ ਸੋਚਿਆ ਇਸ ਚੀਜ਼ ਨੂੰ? ਬਿਜ਼ਨਸ ਕੀਤਾ ਅਗਲੇ ਨੇ ਆ ਕੇ, ਪਰ ਅਸੀਂ ਲੋਕ ਸਮਝ ਨਹੀਂ ਪਾਏ।
ਫਤਿਹਗੜ੍ਹ ਸਾਹਿਬ ਦੇ ਦੋ ਪਤਾ ਨਹੀਂ ਚਾਰ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਡੂੰਘਾ ਚਲਿਆ ਗਿਆ, ਬੋਰ ਪਾਣੀ ਚੱਕਣੋਂ ਹਟ ਗਏ ਤੇ ਉੱਥੇ ਸਰਕਾਰੀ ਟੈਂਕੀਆਂ ਜਿਹੜੀਆਂ ਨੇ ਆ ਰਹੀਆਂ ਨੇ, ਲੋਕਾਂ ਦਾ ਗੁਜ਼ਾਰਾ ਹੋ ਰਿਹਾ। ਤੇ ਵੇਖੋ ਵੀ ਉਹਨਾਂ ਲੋਕਾਂ ਦਾ ਕੀ ਹਾਲ ਹੁੰਦਾ ਹੋਏਗਾ। ਟੈਂਕਰ ਭਰ ਕੇ ਘਰਾਂ ਦੇ ਵਿੱਚ ਰੱਖੇ ਜਾ ਰਹੇ ਨੇ ਤੇ ਉਹ ਲੋਕ ਆਪਣਾ ਨਹਾਉਣ ਤੇ ਪੀਣ ਦਾ ਪਾਣੀ ਜਮ੍ਹਾਂ ਕਰਕੇ ਰੱਖਣੇ। ਕਿੰਨੀ ਦਿੱਕਤ, ਕਿੰਨੀ ਪਰੇਸ਼ਾਨੀ ਹੋ ਰਹੀ ਹੈ, ਤੁਸੀਂ ਕਦੇ ਸੋਚ ਕੇ ਵੇਖਿਆ ਇਸ ਗੱਲ ਨੂੰ? ਵਿਚਾਰ ਕੇ ਵੇਖਿਆ ਕਦੇ ਇਸ ਗੱਲ ਨੂੰ? ਸੋਚ ਕੇ ਵੇਖੋ, ਇੱਕ ਵਾਰੀ ਵਿਚਾਰ ਕੇ ਵੇਖੋ ਕਿੰਨਾ ਔਖਾ ਹੁੰਦਾ ਹੈ। ਕੀ ਜੇ ਸਾਡੇ ਘਰਾਂ ਤੱਕ, ਸਾਡੇ ਪਿੰਡਾਂ, ਸਾਡੇ ਸ਼ਹਿਰਾਂ ਦੇ ਵਿੱਚ ਇਹ ਕੰਮ ਹੋ ਗਿਆ, ਕਿੰਨਾ ਔਖਾ ਹੋਏਗਾ, ਸਾਡੀ ਜਨਰੇਸ਼ਨ ਕਿੰਨੀ ਔਖੀ ਹੋ ਜਾਏਗੀ। ਜੇ ਪੱਕਾ ਹੀ ਧਰਤੀ ਦੇ ਵਿੱਚੋਂ ਪਾਣੀ ਮੁੱਕ ਗਿਆ, ਕਿੰਨੀਆਂ ਲੇਅਰਾਂ ਤਾਂ ਅਸੀਂ ਖਤਮ ਹੁੰਦੀਆਂ ਵੇਖ ਲਈਆਂ, ਕਿੰਨੀਆਂ ਲੇਅਰਾਂ ਖਤਮ ਹੋ ਚੁੱਕੀਆਂ ਨੇ। ਜੇ ਪੱਕਾ ਹੀ ਧਰਤੀ 'ਚੋਂ ਪਾਣੀ ਖਤਮ ਹੋ ਗਿਆ ਤੇ ਕੌਣ ਜ਼ਿੰਮੇਵਾਰ ਹੈ? ਅਸੀਂ ਜ਼ਿੰਮੇਵਾਰ ਹਾਂ ਨਾ, ਹੋਰ ਤਾਂ ਕੋਈ ਨਹੀਂ। ਵੀਹ ਫੁੱਟ, ਤੀਹ ਫੁੱਟ, ਪੰਜਾਹ ਫੁੱਟ, ਸੌ ਫੁੱਟ, ਡੇਢ ਸੌ ਫੁੱਟ, ਦੋ ਸੌ, ਢਾਈ ਸੌ, ਤਿੰਨ ਸੌ ਫੁੱਟ ਤੇ ਪਾਣੀ ਜਿਹੜਾ ਹੈ ਚਲਿਆ ਗਿਆ, ਤਿੰਨ ਸੌ ਫੁੱਟ ਤੋਂ ਵੀ ਡੂੰਘਾ ਹੋ ਗਿਆ, ਪਰ ਅਸੀਂ ਨਹੀਂ ਹਟੇ ਪਾਣੀ ਬਰਬਾਦ ਕਰਨੋਂ, ਪਾਣੀ ਵੇਸਟ ਕਰਨੋਂ। ਹਾਲਾਂਕਿ ਮੋਟਰ ਦੀ ਲਾਈਟ ਹੈਗੀ ਆ, ਚਲੋ ਛੱਡ ਦਿਓ ਜੀ ਮੋਟਰ ਤੇ ਪਾਣੀ ਖੇਤ ਦੇ ਵਿੱਚ ਵਾਹਵਾ ਹੋ ਜਾਏਗਾ। ਅੱਜ ਤੋਂ ਵੀਹ ਦਿਨ, ਤੀਹ ਦਿਨ ਪਹਿਲਾਂ ਜਿਹੜਾ ਹੈ ਪਾਣੀ ਦੀ ਕੋਈ ਜ਼ਰੂਰਤ ਨਹੀਂ ਸੀ ਖੇਤਾਂ ਨੂੰ, ਵੈਸੇ ਹੀ ਮੋਟਰਾਂ ਚਲਾ ਕੇ ਛੱਡ ਰੱਖੀਆਂ ਸੀ ਮੂਰਖਾਂ ਨੇ ਕਿ ਚਲੋ ਜੀ ਪਾਣੀ ਜਿਹੜਾ ਹੈ ਚੱਲਦਾ ਰਹੇਗਾ। ਉਹਦੇ ਵਿੱਚ ਸਮਝਦਾਰ ਸੀ ਜਿਨ੍ਹਾਂ ਨੇ ਪਾਣੀ ਅਜ਼ਾਈ ਨਹੀਂ ਕੀਤਾ, ਵੇਸਟ ਨਹੀਂ ਕੀਤਾ। ਕਈ ਤੇ ਇਹੋ ਜਿਹੇ ਵੀਰ ਨੇ ਜਿਨ੍ਹਾਂ ਨੇ ਝੋਨਾ ਲਾਉਣਾ ਹੀ ਬੰਦ ਕਰਤਾ, ਉਹ ਕਹਿੰਦੇ ਨਹੀਂ ਝੋਨਾ ਨਹੀਂ ਲਾਵਾਂਗੇ, ਦੋ ਪੈਸੇ ਘੱਟ ਬਣ ਜਾਣਗੇ, ਬਹੁਤ ਕਮਾ ਲਿਆ, ਕੋਈ ਗੱਲ ਨਹੀਂ, ਪਰ ਵਾਤਾਵਰਨ, ਪੰਜਾਬੀ ਮਾਂ ਬੋਲੀ ਔਰ ਸਾਡੀ ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਇਹਨੂੰ ਨਸ਼ਟ ਅਸੀਂ ਨਹੀਂ ਕਰਾਂਗੇ, ਆਪਣੇ ਹੱਥੀਂ ਤਾਂ ਨਸ਼ਟ ਨਹੀਂ ਕਰਾਂਗੇ। ਉਹਨਾਂ ਦੀ ਵੀ ਸੋਚ ਹੈ ਇੱਕ, ਇੱਕ ਸਾਡੇ ਵਾਲਿਆਂ ਦੀ ਮੂਰਖਾਂ ਦੀ ਸੋਚ ਹੈ, ਮੇਰੇ ਵਰਗੇ ਕਹਿੰਦੇ ਵੀ ਨਹੀਂ ਪੈਸਾ ਪਿਆਰਾ ਹੈ। ਜੇ ਇਹੀ ਹਾਲਾਤ ਰਹੇ ਤੇ ਦੁਨੀਆ ਤੇ ਆਪੇ ਖਤਮ ਹੈ ਜੀ। ਪੱਚੀ ਤੱਕ ਦੁਨੀਆ ਦਾ ਮਾੜਾ ਹਾਲ ਹੋ ਜਾਣਾ, ਦੁਨੀਆ ਆਪੇ ਮਰਨ ਕੰਢੇ ਹੈ, ਖਤਮ ਹੋਣ ਕੰਢੇ ਹੈ। ਤੇ ਹਲੇ ਵੀ ਵਕਤ ਹੈ, ਸੰਭਲ ਜੋ ਜਿੰਨਾ ਕੁ ਸਾਡੇ ਕੋਲ ਹੈ। ਜੇ ਵੀਹ ਸਾਲ ਅਸੀਂ ਜੀਣਾ ਤੇ ਉਹਨੂੰ ਚਾਲੀ ਸਾਲ ਕੋਸ਼ਿਸ਼ ਕਰੀਏ ਵੀ ਅਸੀਂ ਜੀਏ, ਦਸ ਸਾਲ ਜੀਣਾ ਤੇ ਕੋਸ਼ਿਸ਼ ਕਰੀਏ ਵੀਹ ਸਾਲ ਜੀਏ। ਜੇ ਪਾਣੀ ਜਿਹੜਾ ਹੈ ਵੀਹ ਸਾਲ 'ਚ ਖਤਮ ਹੋਣਾ ਤਾਂ ਅਸੀਂ ਉਹਨੂੰ ਦਸ 'ਚ ਨਾ ਖਤਮ ਕਰੀਏ, ਉਹਨੂੰ ਵੀਹ 'ਚ ਹੀ ਖਤਮ ਹੋਣ ਦਈਏ। ਮੇਰੇ ਕਹਿਣ ਦਾ ਮਤਲਬ ਇਹ ਹੈ, ਥੋੜ੍ਹਾ ਜਿਹਾ ਇਸ ਪਾਸੇ ਵੱਲ ਗੌਰ ਕਰੋ, ਵੱਧ ਤੋਂ ਵੱਧ ਰੁੱਖ ਲਗਾਓ, ਦਰਖਤ ਲਗਾਓ। ਹਾਲਾਂਕਿ ਪ੍ਰਕਿਰਤੀ ਨੂੰ ਸਾਡੇ ਪ੍ਰਤੀ ਕੀ ਦੇਣ ਹੈ, ਕਦੇ ਇਕੱਲੇ ਬਹਿ ਕੇ ਸੋਚ ਕੇ ਵੇਖਿਓ। ਪਾਣੀ ਬਚਾਓ, ਦਰਖਤ ਲਗਾਓ, ਬੇਟੀ ਬਚਾਓ, ਇਹ ਸਾਰੀਆਂ ਚੀਜ਼ਾਂ ਤੇ ਗੌਰ ਕਰਨ ਵਾਲੀ ਜਿਹੜੀ ਇੱਕ ਮੀਟਿੰਗ ਹੋਣੀ ਚਾਹੀਦੀ ਹੈ, ਚਾਹੇ ਉਹ ਪਿੰਡ ਪੱਧਰ ਤੇ ਹੋਵੇ।